ਦਿਵਾਲੀ ਦਾ ਜਿਹੜਾ ਕਿ ਮਹੱਤਵਪੂਰਨ ਤਿਉਹਾਰ ਹੈ, ਸਾਡੇ ਭਾਰਤ ਦੇ ਵਿੱਚ ਮਨਾਇਆ ਜਾਂਦਾ ਹੈ, ਇਸ ਤਿਉਹਾਰ ਤੋਂ ਬਾਅਦ ਜਿਹੜਾ ਪ੍ਰਦੂਸ਼ਣ ਹੈ ਉਹ ਜਿਹੜਾ ਕੀ ਹੈ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਕੀ ਕਹਿਣਾ ਸਰ ਇਹਦੇ ਬਾਰੇ?
ਦਿਵਾਲੀ ਦਾ ਪਵਿੱਤਰ ਤਿਉਹਾਰ ਜ਼ਰੂਰ ਹੈ, ਪਰ ਜਿਸ ਕਦਰ ਪਟਾਕੇ ਚਲਾਏ ਜਾਂਦੇ ਹੈ, ਜਿਸ ਤਰ੍ਹਾਂ ਦਾ ਦਿਵਾਲੀ ਤੇ ਪ੍ਰਦੂਸ਼ਣ ਫੈਲਦਾ ਹੈ, ਉਹ ਇੱਕ ਮਾਨਵੀ ਜੀਵਨ ਲਈ ਵੱਡੀ ਪੱਧਰ ਤੇ ਖਤਰੇ ਦਾ ਕਾਰਨ ਬਣਦਾ ਨਜ਼ਰ ਆ ਰਿਹਾ ਹੈ। ਕਿਆ ਕਮਾਲ ਦੀ ਗੱਲ ਹੈ! ਤੁਸੀਂ ਪ੍ਰਦੂਸ਼ਣ ਦੀ ਗੱਲ ਕਰਨੀ ਹੈ ਕਿ ਜਾਂ ਸਰਕਾਰਾਂ ਦਾ ਕੰਪੈਰੀਜ਼ਨ ਕਰਨਾ ਹੈ ਕਿ ਪਿਛਲੀ ਸਰਕਾਰ ਨਾਲੋਂ ਸਾਡਾ ਪ੍ਰਦੂਸ਼ਣ ਘੱਟ ਹੈ। ਸਵਾਲ ਇਹ ਪੈਦਾ ਹੁੰਦਾ ਕਿ ਪ੍ਰਦੂਸ਼ਣ ਚਾਹੇ ਥੋੜ੍ਹਾ ਘੱਟ ਹੈ ਜਾਂ ਵੱਧ ਹੈ, ਪਰ ਪ੍ਰਦੂਸ਼ਣ ਇੰਨੀ ਵੱਡੀ ਪੱਧਰ ਤੇ ਫੈਲਿਆ ਕਿਉਂ?
ਪੰਜਾਬ ਦੇ ਵਿੱਚ ਜਿਹੜਾ ਕਿ ਪ੍ਰਦੂਸ਼ਣ ਦਾ ਕਾਰਨ ਪਰਾਲੀ ਵੀ ਮੰਨੀ ਜਾਂਦੀ ਹੈ। ਕੀ ਕਹਿਣਾ ਹੈ ਤੁਹਾਡਾ ਕਿ ਜਿਹੜਾ ਪ੍ਰਦੂਸ਼ਣ ਹੈ ਉਹ ਪਟਾਕਿਆਂ ਕਾਰਨ ਹੋ ਰਿਹਾ ਹੈ ਜਾਂ ਪਰਾਲੀ ਦੇ ਕਾਰਨ?
ਝੋਨੇ ਦੀ ਫਸਲ ਦੀ ਕਟਾਈ ਹੋਈ ਹੈ ਤੇ ਉਨੀ ਕੁ ਫਸਲ ਦੀ ਕਟਾਈ ਦੇ ਨਾਲ ਕੀ ਇਹਦਾ ਪ੍ਰਦੂਸ਼ਣ ਦਿੱਲੀ ਤੱਕ ਚੱਲੇਗਾ? ਕਿਸਾਨ ਇਹ ਚਾਹੁੰਦੇ ਆ ਕਿ ਸਾਡੀ ਮਦਦ ਕਰੀ ਜਾਵੇ, ਅਸੀਂ ਤਾਂ ਪ੍ਰਦੂਸ਼ਣ ਤੋਂ ਬਾਹਰ ਆਉਣਾ ਚਾਹੁੰਦੇ ਹਾਂ। ਇਹ ਸਮੱਸਿਆ ਪੁਰਾਣੀ ਸਮੱਸਿਆ ਹੈ, ਜਦ ਤੱਕ ਹੱਲ ਨਹੀਂ ਲੱਭੋਗੇ ਕਿਸਾਨਾਂ ਕੋਲੇ ਕੋਈ ਹੱਲ ਨਹੀਂ।
ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇਸ ਵੇਲੇ ਜਿਹੜਾ ਮਾਮਲਾ ਉਹ ਬਹੁਤ ਭਖਿਆ ਹੋਇਆ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ 'ਚ?
ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਸਮਾਂ ਹੋ ਗਿਆ, ਇਹਦੇ ਬਾਵਜੂਦ ਵੀ ਜਿਹੜਾ ਹੈਗਾ ਉਹਨਾਂ ਨੂੰ ਫੇਰ ਜੇਲ੍ਹਾਂ 'ਚ ਰੱਖਿਆ ਜਾਣਾ ਕਿਧਰੇ ਮਾਨਵਤਾ ਦਾ ਸਿੱਧੇ ਤੌਰ ਤੇ ਘਾਣ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਿਤਾ, ਹਾਜ਼ਰ ਹਾਂ ਅੱਜ ਦਾ NBN programme ਲੈ ਕੇ। ਸੋ ਅਸੀਂ ਦਿਨ ਭਰ ਦੀਆਂ ਵੱਡੀਆਂ ਅਤੇ ਮਹੱਤਵਪੂਰਨ ਖਬਰਾਂ ਦੇ ਉੱਤੇ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ ਜੁੜੇ ਨੇ। ਸਰ, ਮੈਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਨਾ ਚਾਹੂੰਗੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਅਰਸ਼ਿਤਾ, ਤੁਹਾਡਾ ਵੀ ਧੰਨਵਾਦ। ਇਸੇ ਤਰੀਕੇ ਨਾਲ ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅਹਿਮ ਮੁੱਦੇ ਹੈ ਅਰਸ਼ਿਤਾ, ਲਓ ਸਵਾਲ।
ਜੀ ਸਰ। ਸਰ, ਮੈਂ ਤੁਹਾਡੇ ਕੋਲੋਂ ਪਹਿਲਾ ਸਵਾਲ ਕਰਨਾ ਚਾਹੂੰਗੀ ਕਿ ਦਿਵਾਲੀ ਦਾ ਜਿਹੜਾ ਕਿ ਮਹੱਤਵਪੂਰਨ ਤਿਉਹਾਰ ਹੈ, ਸਾਡੇ ਭਾਰਤ ਦੇ ਵਿੱਚ ਮਨਾਇਆ ਜਾਂਦਾ ਹੈ, ਇਸ ਤਿਉਹਾਰ ਤੋਂ ਬਾਅਦ ਜਿਹੜਾ ਪ੍ਰਦੂਸ਼ਣ ਹੈ ਉਹ ਜਿਹੜਾ ਕੀ ਹੈ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਕੀ ਕਹਿਣਾ ਸਰ ਇਹਦੇ ਬਾਰੇ ਤੁਹਾਡਾ?
ਬਿਲਕੁਲ ਅਹਿਮ ਸਵਾਲ ਹੈ ਬੀਬਾ, ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਦਿਵਾਲੀ ਦਾ ਪਵਿੱਤਰ ਤਿਉਹਾਰ ਹੈ, ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ, ਉਹ ਸਦੀਆਂ ਤੋਂ ਮਨਾਇਆ ਜਾ ਰਿਹਾ ਹੈ। ਪਰ ਜਦੋਂ ਆਪਾਂ ਸਦੀਆਂ ਦੀ ਗੱਲ ਕਰਦੇ ਹਾਂ ਤਾਂ ਪਹਿਲਾਂ ਇਦਾਂ ਦੀ ਸਮੱਸਿਆ ਨਹੀਂ ਸੀ ਜਿਹੜੀ ਸਮੱਸਿਆ ਹੁਣ ਸ਼ੁਰੂ ਹੋ ਗਈ ਹੈ। ਦਿਵਾਲੀ ਦਾ ਪਵਿੱਤਰ ਤਿਉਹਾਰ ਜ਼ਰੂਰ ਹੈ, ਪਰ ਜਿਸ ਕਦਰ ਪਟਾਕੇ ਚਲਾਏ ਜਾਂਦੇ ਹੈ, ਜਿਸ ਤਰ੍ਹਾਂ ਦਾ ਦਿਵਾਲੀ ਤੇ ਪ੍ਰਦੂਸ਼ਣ ਫੈਲਦਾ ਹੈ, ਉਹ ਇੱਕ ਮਾਨਵੀ ਜੀਵਨ ਲਈ ਵੱਡੀ ਪੱਧਰ ਤੇ ਖਤਰੇ ਦਾ ਕਾਰਨ ਬਣਦਾ ਨਜ਼ਰ ਆ ਰਿਹਾ ਹੈ। ਜਦੋਂ ਆਪਾਂ ਦਿਵਾਲੀ ਅਜੇ ਲੰਘ ਕੇ ਗਈ ਹੈ, ਲੰਘ ਕੇ ਵੀ ਕਾਹਦੀ ਗਈ ਹੈ, 2 ਦਿਨ ਦਿਵਾਲੀ ਮਨਾਈ ਗਈ ਹੈ, ਕੱਲ੍ਹ ਵੀ ਸੀ, ਇਸ ਤੋਂ ਪਹਿਲਾਂ ਵੀ ਇੱਕ ਦਿਨ, ਇਹ 2 ਦਿਨ ਦਿਵਾਲੀ ਦੇ ਚੱਲਦਿਆਂ ਜਿਸ ਕਦਰ ਇਸ ਮੁਲਕ ਦੇ ਅੰਦਰ ਪ੍ਰਦੂਸ਼ਣ ਫੈਲਿਆ, ਉਹ ਪਿਛਲੇ ਸਾਰੇ ਰਿਕਾਰਡ ਟੁੱਟ ਗਏ ਆ।
ਹਾਂਜੀ।
ਜੇ ਦੇਖਿਆ ਜਾਵੇ ਤਾਂ ਦਿੱਲੀ ਦਾ ਪ੍ਰਦੂਸ਼ਣ ਜਿਹੜਾ ਹੈਗਾ ਉਹਦਾ ਅੰਦਾਜ਼ਾ ਲਗਾਓ ਤੁਸੀਂ। ਦਿੱਲੀ ਦੇ ਪ੍ਰਦੂਸ਼ਣ ਦੀ ਸਥਿਤੀ ਇਹ ਹੈ ਕਿ ਉੱਥੋਂ ਦੇ ਜਿਹੜੇ ਮੁੱਖ ਮੰਤਰੀ ਹੈ ਉਸ ਨੂੰ ਮੀਡੀਆ ਜਾ ਕੇ ਬਿਆਨ ਦੇਣਾ ਪਿਆ ਕਿ ਨਹੀਂ ਜੀ, ਦੇਖੋ ਕਿ ਜਿਹੜੀ ਪਿਛਲੀ ਸਰਕਾਰ ਹੈ, ਪਿਛਲੀ ਸਰਕਾਰ ਦੇ ਚੱਲਦਿਆਂ ਜਿਹੜਾ ਹੈਗਾ ਜਿਸ ਤਰ੍ਹਾਂ ਦੀ ਸਥਿਤੀ ਕਹਿੰਦੇ ਬਣੀ ਹੋਈ ਸੀ ਉਦੋਂ, ਕਹਿੰਦੇ ਉਹਦੇ ਨਾਲੋਂ ਤਾਂ ਪ੍ਰਦੂਸ਼ਣ ਘੱਟ ਹੈ। ਹੁਣ ਜਾਣੀ ਦੇਖਿਆ ਜਾਵੇ, ਕਿਆ ਕਮਾਲ ਦੀ ਗੱਲ ਹੈ। ਤੁਸੀਂ ਪ੍ਰਦੂਸ਼ਣ ਦੀ ਗੱਲ ਕਰਨੀ ਹੈ ਕਿ ਜਾਂ ਸਰਕਾਰਾਂ ਦਾ ਕੰਪੈਰੀਜ਼ਨ ਕਰਨਾ ਹੈ ਕਿ ਪਿਛਲੀ ਸਰਕਾਰ ਨਾਲੋਂ ਸਾਡਾ ਪ੍ਰਦੂਸ਼ਣ ਘੱਟ ਹੈ, ਪਿਛਲੀ ਜਿਹੜਾ ਸਰਕਾਰ ਸੀ ਉਹ ਦਿੱਲੀ ਦਾ ਪ੍ਰਦੂਸ਼ਣ ਵਧੇਰੇ ਸੀ। ਸਵਾਲ ਇਹ ਪੈਦਾ ਹੁੰਦਾ ਕਿ ਪ੍ਰਦੂਸ਼ਣ ਚਾਹੇ ਥੋੜ੍ਹਾ ਘੱਟ ਹੈ ਜਾਂ ਵੱਧ ਹੈ, ਪਰ ਪ੍ਰਦੂਸ਼ਣ ਇੰਨੀ ਵੱਡੀ ਪੱਧਰ 'ਤੇ ਫੈਲਿਆ ਕਿਉਂ? ਮੈਨੂੰ ਇਹ ਚੰਗੀ ਤਰ੍ਹਾਂ ਚੇਤੇ ਹੈ ਕਿ ਜਦੋਂ ਪਿੱਛੋਂ aamadmiparty ਦੀ ਸਰਕਾਰ ਸੀ ਦਿੱਲੀ 'ਚ ਅਰਵਿੰਦ kejriwal ਦੀ, ਤਾਂ ਲਗਾਤਾਰ ਭਾਜਪਾ ਦੇ ਆਗੂਆਂ ਵੱਲੋਂ ਹਮਲਾ ਕੀਤਾ ਜਾ ਰਿਹਾ ਸੀ ਕਿ ਦੇਖੋ ਜੀ, ਦਿੱਲੀ 'ਚ ਕਿਸ ਕਦਰ ਪ੍ਰਦੂਸ਼ਣ ਫੈਲ ਗਿਆ, ਇਹਦੀ ਵਜ੍ਹਾ ਕੀ ਹੈ। ਕਿਤੇ ਪੰਜਾਬ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ ਸੀ, ਕਿਉਂਕਿ ਪੰਜਾਬ 'ਚ ਵੀ ਆਪਦੀ ਸਰਕਾਰ ਸੀ ਤੇ ਦਿੱਲੀ 'ਚ ਵੀ ਆਪਦੀ ਸਰਕਾਰ ਸੀ, ਉਹਨਾਂ ਨੂੰ ਦੋਸ਼ੀ ਠਹਿਰਾਉਣਾ ਸੌਖਾ ਸੀ। ਉਹੀ ਦਿੱਲੀ ਸਰਕਾਰ ਤਾਂ ਬਦਲ ਗਈ ਹੈ, ਪਰ ਪ੍ਰਦੂਸ਼ਣ ਨਹੀਂ ਬਦਲਿਆ। ਹਾਲਾਂਕਿ ਮੁੱਖ ਮੰਤਰੀ ਨੂੰ ਜਿਹੜਾ ਹੈਗਾ ਮੀਡੀਆ 'ਚ ਆ ਕੇ ਗੱਲ ਕਹਿਣੀ ਪਈ ਕਿ ਜੀ ਜੋ ਪਿੱਛੇ ਦੇ ਹਾਲਾਤ ਸੀ, ਜਿਸ ਤਰ੍ਹਾਂ ਪਿੱਛੇ ਸੀ ਉਹੀ ਹਾਲਾਤ ਹੈ, ਕੋਈ ਬਹੁਤੀ ਗੱਲ ਨਹੀਂ, ਕਹਿੰਦੇ ਸਗੋਂ ਪਿੱਛੇ ਨਾਲੋਂ ਘੱਟ ਹੀ ਹੈ। ਜਾਣੀ ਇਹ ਗੱਲ ਮੰਨੀ ਗਈ ਹੈ ਸਿੱਧੇ ਜਾਂ ਸਿੱਧੇ ਤੌਰ 'ਤੇ ਕਿ ਪ੍ਰਦੂਸ਼ਣ ਦਿੱਲੀ 'ਚ ਉਸੇ ਤਰੀਕੇ ਨਾਲ, ਸਰਕਾਰਾਂ ਬਦਲ ਗਈਆਂ ਪਰ ਪ੍ਰਦੂਸ਼ਣ ਦਾ ਰੁਝਾਨ ਨਹੀਂ ਬਦਲਿਆ। ਔਰ ਇਹ ਵੀ ਕਿਹਾ ਜਾ ਰਿਹਾ ਕਿ ਦੇਖੋ ਦਿੱਲੀ ਦੇ ਵਿੱਚ ਐਤਕੀ ਜਿਹੜਾ ਗ੍ਰੀਨ ਦੀਵਾਲੀ ਮਨਾਈ ਗਈ ਹੈ, ਔਰ ਜੋ ਮੀਡੀਆ ਦੀ ਜਾਣਕਾਰੀ ਹੈ, ਕਹਿੰਦੇ ਦਿੱਲੀ ਵਾਲਿਆਂ ਨੇ ਕਸਰ ਨਹੀਂ ਛੱਡੀ ਪਟਾਕੇ ਚਲਾਉਣ 'ਚ। ਗ੍ਰੀਨ ਦੀਵਾਲੀ ਦਾ ਨਾਂ ਜ਼ਰੂਰ ਵਰਤਿਆ ਗਿਆ, ਪਰ ਜਿਸ ਤਰ੍ਹਾਂ ਪਟਾਕੇ ਚੱਲੇ ਹੈ ਵੱਡੀ ਪੱਧਰ ਤੇ, ਉਹਦਾ ਅੰਦਾਜ਼ਾ ਲਗਾਓ ਕਿ ਉੱਥੇ ਸਥਿਤੀ ਕਿਹੋ ਜਿਹੀ ਬਣੀ ਵੀ ਹੈ। ਹੁਣ ਜਿਹੜਾ ਹੈਗਾ ਇਸ ਤੇ ਮੈਂ ਉਚੇਚੇ ਤੌਰ ਤੇ ਇਹ ਵੀ ਗੱਲ ਕਹਿਣੀ ਚਾਹਾਂਗਾ ਕਿ ਜਿਹੜਾ ਦਿੱਲੀ ਦੇ ਮੰਤਰੀ ਹੈਗੇ ਆ, ਕੈਬਨਿਟ ਮੰਤਰੀ ਮਨਜਿੰਦਰ ਸਿਰਸਾ, ਬੜੇ ਚਰਚਿਤ ਮੰਤਰੀ ਹੈ, ਉਹਨਾਂ ਨੇ ਸਿੱਧੇ ਤੌਰ ਤੇ ਕਹਿ ਤਾ ਕਿ ਦੇਖੋ ਜੀ, ਇਹ ਤਾਂ ਪਰਾਲੀ ਦਾ ਪ੍ਰਦੂਸ਼ਣ ਜਿਹੜਾ ਦਿੱਲੀ ਆਇਆ ਉਹਦੀ ਵਜ੍ਹਾ ਕਰਕੇ ਹੋਇਆ, ਦਿੱਲੀ ਦਾ ਕਹਿੰਦੇ ਕੋਈ ਖਾਸ ਪ੍ਰਦੂਸ਼ਣ ਨਹੀਂ, ਇਹਨੇ ਨਵੀਂ ਸਮੱਸਿਆ ਖੜ੍ਹੀ ਕਰ ਦਿੱਤੀ ਹੈ। ਜਾਣੀ ਦੇਖੋ, ਜੇ ਅਸੀਂ ਪ੍ਰਦੂਸ਼ਣ ਦੇ ਖਿਲਾਫ ਲੜਾਈ ਲੜਨੀ ਆ, ਉੱਥੇ ਵੀ ਰਾਜਨੀਤੀ ਕੀਤੀ ਜਾ ਰਹੀ ਹੈ। ਆਪਾਂ ਰਾਜਨੀਤੀ ਕਰ ਲਓ ਕਿ ਪਹਿਲੀ ਸਰਕਾਰ ਨੇ ਬੈਟਰ ਸਹੂਲਤਾਂ ਦਿੱਤੀਆਂ, ਵਧੀਆ ਸਹੂਲਤਾਂ ਦਿੱਤੀਆਂ ਜਾਂ ਨਹੀਂ ਦਿੱਤੀਆਂ, ਹੁਣ ਵਾਲੀ ਸਰਕਾਰ ਉਸ ਤੋਂ ਵਧੀਆ ਸਹੂਲਤਾਂ ਦੇ ਰਹੀ ਹੈ, ਉਹ ਕੰਪੈਰੀਜ਼ਨ ਤਾਂ ਕਰ ਲਓ, ਠੀਕ ਹੈ, ਸਮਝ ਆਉਂਦਾ। ਹੁਣ ਪ੍ਰਦੂਸ਼ਣ ਦੇ ਮਾਮਲੇ 'ਚ ਸਵਾਲ ਕਰੇ ਜਾਣ ਕਿ ਜੀ ਪੰਜਾਬ ਕਰਕੇ ਪ੍ਰਦੂਸ਼ਣ ਫੈਲਿਆ, ਦਿੱਲੀ ਦਾ ਪ੍ਰਦੂਸ਼ਣ ਆਇਆ ਨਹੀਂ ਸੀ। ਹੁਣ ਅੱਖਾਂ ਬੰਦ ਕਰਕੇ ਕੋਈ ਬੈਠਾ ਰਹੇ ਤਾਂ ਬੈਠਾ ਰਹੇ, ਨਹੀਂ ਅੰਦਾਜ਼ਾ ਲਗਾਇਆ ਜਾ ਸਕਦਾ। ਬਗੈਰ ਕਹੇ ਦਿੱਲੀ ਵਾਲਿਆਂ ਨੂੰ ਪਤਾ ਪ੍ਰਦੂਸ਼ਣ ਕਿਉਂ ਹੈ ਔਰ ਪੂਰੇ ਮੁਲਕ ਦੇ ਲੋਕਾਂ ਨੂੰ ਪਤਾ ਕਿ ਪ੍ਰਦੂਸ਼ਣ ਕਿਉਂ ਹੈ। ਉਹਦੇ ਜਵਾਬ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਜਿਹੜੇ ਸਿਹਤ ਮੰਤਰੀ ਹੈ ਡਾਕਟਰ ਬਲਬੀਰ, ਉਹ ਆਏ ਸਾਹਮਣੇ।
ਉਹ ਕਹਿੰਦੇ ਕਿ ਸਿਰਸਾ ਸਾਹਿਬ ਕੋਲੇ ਇਸ ਤਰ੍ਹਾਂ ਦੇ ਜਿਹੜੇ ਦੋਸ਼ ਲਾਉਣ ਤੋਂ ਬਗੈਰ ਹੋਰ ਕੋਈ ਗੱਲ ਕਰਨ ਨੂੰ ਹੈ ਹੀ ਨਹੀਂ। ਕਹਿੰਦੇ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੈ, ਕਹਿੰਦੇ ਸਾਰਿਆਂ ਨੂੰ ਪਤਾ ਹੈ ਕਿ ਦਿੱਲੀ ਦੇ ਪ੍ਰਦੂਸ਼ਣ ਦਾ ਪੰਜਾਬ ਦੇ ਪਰਾਲੀ ਦੇ ਪ੍ਰਦੂਸ਼ਣ ਨਾਲ ਹੁਣ ਕੀ ਸੰਬੰਧ ਹੈ। ਬਲਕਿ ਡਾਕਟਰ ਬਲਬੀਰ ਦੀ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ, ਉਹ ਕਹਿੰਦੇ ਮੈਂ ਜਿਹੜੇ ਕੇਂਦਰ ਦੇ ਸਿਹਤ ਮੰਤਰੀ ਆ ਉਹਨਾਂ ਨੂੰ ਬੇਨਤੀ ਕਰਦਾ, ਕੇਂਦਰ ਦੇ ਜਿਹੜੇ ਪ੍ਰਧਾਨ ਮੰਤਰੀ ਆ ਉਹਨਾਂ ਨੂੰ ਬੇਨਤੀ ਕਰਦਾ, ਮੁਲਕ ਦੇ ਪ੍ਰਧਾਨ ਮੰਤਰੀ ਹੈ ਉਹਨਾਂ ਨੂੰ ਬੇਨਤੀ ਕਰਦਾ। ਕਹਿੰਦੇ ਇਸ ਮਾਮਲੇ ਦੇ ਉੱਤੇ ਕੌਮੀ ਪੱਧਰ ਤੇ ਰਾਏ ਬਣਾਉਣ ਦੀ ਲੋੜ ਹੈ ਕਿ ਪ੍ਰਦੂਸ਼ਣ ਦੇ ਖਿਲਾਫ ਕਿਵੇਂ ਲੜਿਆ ਜਾਵੇ। ਵੱਖ-ਵੱਖ ਜਿਹੜੇ ਸੂਬੇ ਆ ਉਹਨਾਂ ਦੇ ਮੁੱਖ ਮੰਤਰੀਆਂ ਦੀ ਰਾਏ ਲਈ ਜਾਵੇ। ਪ੍ਰਧਾਨ ਮੰਤਰੀ ਹੋਰਨਾਂ ਮੁੱਦਿਆਂ ਤੇ ਮੁੱਖ ਮੰਤਰੀਆਂ ਨਾਲ ਮੀਟਿੰਗਾਂ ਕਰਦੇ ਰਹਿੰਦੇ ਆ। ਉਹ ਕਹਿੰਦੇ ਇਸ ਮਾਮਲੇ ਤੇ ਪ੍ਰਧਾਨ ਮੰਤਰੀ ਮੀਟਿੰਗ ਬੁਲਾਉਣ। ਔਰ ਡਾਕਟਰ ਬਲਬੀਰ ਨੇ ਸੁਝਾਅ ਦਿੱਤਾ ਹੈ ਕਿ ਕੌਮੀ ਪੱਧਰ ਤੇ ਪ੍ਰਦੂਸ਼ਣ ਦੇ ਵਿਰੁੱਧ ਐਮਰਜੈਂਸੀ ਐਲਾਨੀ ਜਾਏ ਕਿ ਐਮਰਜੈਂਸੀ 'ਚ ਕਿਸ ਤਰ੍ਹਾਂ ਟਾਕਰਾ ਕੀਤਾ ਜਾ ਸਕਦਾ, ਤਾਂ ਹੀ ਜਿਹੜਾ ਪ੍ਰਦੂਸ਼ਣ ਤੋਂ ਬਚਿਆ ਜਾ ਸਕਦਾ। ਜਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ, ਬਹੁਤ ਹੀ ਗੰਭੀਰ ਸਥਿਤੀ ਹੈ। ਜੇ ਆਪਾਂ ਪੰਜਾਬ ਦੇ ਦੋਸ਼ਾਂ ਦੀ ਗੱਲ ਕਰ ਲਈਏ ਜਿਹੜੀ ਭਾਜਪਾ ਵੱਲੋਂ, ਭਾਜਪਾ ਪੰਜਾਬ ਵਾਲੇ ਬੜੇ ਕਸੂਤੇ ਫਸੇ ਆ।
ਜੀ।
ਪੰਜਾਬ ਵਾਲੇ ਨਾ ਤਾਂ ਹੁਣ ਦਿੱਲੀ ਵਾਲਿਆਂ ਨੂੰ ਇਹ ਕਹਿ ਸਕਦੇ ਆ ਕਿ ਜੀ ਪ੍ਰਦੂਸ਼ਣ ਤੁਹਾਡੇ ਕਰਕੇ ਫੈਲਿਆ। ਹੁਣ ਪੰਜਾਬ 'ਚ 27 'ਚ ਵੋਟਾਂ ਆ ਰਹੀਆਂ, ਨਾ ਹੀ ਪੰਜਾਬ ਦੇ ਕਿਸਾਨਾਂ ਨੂੰ ਕਹਿ ਸਕਦੇ ਆ ਕਿ ਤੁਹਾਡੇ ਕਰਕੇ ਜਿਹੜੀ ਹੈਗੀ ਆ ਕੋਈ ਇਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ।
ਹਾਂਜੀ।
ਜਦੋਂ ਦੇਖੋ ਜਿਹੜੇ ਮੀਡੀਆ ਵਾਲੇ ਆਗੂ ਜਾਂ ਮੀਡੀਆ ਵਾਲੇ ਲੋਕ ਜਿਹੜੇ ਹੈਗੇ ਆ, ਉਹਨਾਂ ਤਾਂ ਸਵਾਲ ਕਰਨਾ ਹੀ ਹੁੰਦਾ, ਉਹਨਾਂ ਨੂੰ ਪੁੱਛਣਾ ਹੀ ਹੁੰਦਾ। ਕਈਆਂ ਨੇ ਜਿਹੜਾ ਜਦੋਂ ਭਾਜਪਾ ਕੋਲੋਂ ਸਵਾਲ ਕੀਤੇ ਇਸ ਮਾਮਲੇ ਨੂੰ ਲੈ ਕੇ ਕਿ ਕਿਹੋ ਜਿਹੀ ਸਥਿਤੀ ਬਣੀ ਵੀ ਹੈ, ਤਾਂ ਭਾਜਪਾ ਵਾਲਿਆਂ ਦਾ ਜਵਾਬ ਸੀ ਕਿ ਦੇਖੋ ਜੀ, ਇਸ ਮਾਮਲੇ 'ਚ ਜਿਹੜੀ ਪੰਜਾਬ ਸਰਕਾਰ ਆ ਉਹਦੇ ਵੱਲੋਂ ਉਪਰਾਲੇ ਸਹੀ ਨਹੀਂ ਕੀਤੇ ਗਏ, ਇਹ ਕਿਹਾ ਗਿਆ।
ਬਿਲਕੁਲ ਜੀ।
ਪਰ ਨਾਲ ਦੀ ਨਾਲ ਦਿੱਲੀ ਨੂੰ ਵੀ ਜਿਹੜਾ ਹੈਗਾ ਕੋਈ ਇਸ ਤਰ੍ਹਾਂ ਨਹੀਂ ਕਿਹਾ ਗਿਆ ਕਿ ਦਿੱਲੀ 'ਚ ਉਹਦੇ ਲਈ ਉੱਥੋਂ ਦੀ ਸਰਕਾਰ ਜ਼ਿੰਮੇਵਾਰ ਹੈ। ਉਹ ਕਹਿੰਦੇ ਕਿ ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ, ਦਿੱਲੀ ਦੇ ਵਿੱਚ ਵੀ ਪ੍ਰਦੂਸ਼ਣ ਪਹਿਲਾਂ ਨਾਲੋਂ ਘਟਿਆ। ਕਿਤੇ ਨਾ ਕਿਤੇ ਸਿੱਧੇ ਤੌਰ 'ਤੇ ਫਿਰ ਵੀ ਆਪ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ। ਪੰਜਾਬ ਦੇ ਅੰਕੜਿਆਂ ਦੀ ਵੀ ਗੱਲ ਕਰੀਏ, ਅੰਕੜਿਆਂ ਮੁਤਾਬਕ ਸਥਿਤੀ ਕੀ ਹੈ ਪੰਜਾਬ 'ਚ? ਜੇ ਕੁਝ ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਘੱਟੋ ਘੱਟ ਜਿਹੜਾ 76,000, 20 ਦੇ ਵਿੱਚ ਕਿਹਾ ਜਾ ਰਿਹਾ ਕਿ 76,000 ਕੇਸ ਸੀ ਅੱਗਾਂ ਲੱਗਣ ਦੇ, ਤੇ ਹੁਣ ਹੈਗੇ ਆ, ਜਦੋਂ ਹੁਣ ਆਪਾਂ ਗੱਲ ਕਰ ਰਹੇ ਹਾਂ, ਕੁੱਲ 353 ਕੇਸ ਹੈ ਅੱਗਾਂ ਲੱਗਣ ਦੇ, ਪਰਾਲੀ ਦੀ ਆਪਾਂ ਗੱਲ ਕਰ ਰਹੇ ਹਾਂ, ਜਿਹੜੇ ਸਾਡੇ ਸਾਹਮਣੇ ਆਏ ਆ। ਤੇ ਦੂਜੇ ਪਾਸੇ ਜਿਹੜਾ ਹੈਗਾ ਪੰਜਾਬ ਨੂੰ ਕਿਉਂ ਫਿਰ ਬਦਨਾਮ ਕੀਤਾ ਜਾ ਰਿਹਾ? ਜੇ ਆਪਾਂ ਯੂਪੀ ਦੀ ਗੱਲ ਕਰ ਲਈਏ, ਦੇਖੋ ਪੰਜਾਬ ਵਾਲਿਆਂ ਨੂੰ ਥੋੜ੍ਹਾ ਇਹ ਵੀ ਗੱਲ ਹੁੰਦੀ ਹੈ ਕਿ ਵਿਤਕਰਾ ਕੀਤਾ ਜਾ ਰਿਹਾ। ਤਕਲੀਫ ਇਸ ਗੱਲ ਦੀ ਵੀ ਹੁੰਦੀ ਹੈ ਕਿ ਵਿਤਕਰਾ ਕਿਉਂ ਹੈ ਪੰਜਾਬ, ਜਿਸ ਤਰ੍ਹਾਂ ਪੰਜਾਬ ਬਾਰੇ ਗੱਲ ਕੀਤੀ ਜਾਂਦੀ ਹੈ, ਦਿੱਲੀ ਦਾ ਦੂਜਾ ਪਾਸਾ ਵੱਡਾ ਪਾਸਾ ਲੱਗਦਾ ਬਲਕਿ ਯੂਪੀ ਨਾਲ।
ਯੂਪੀ 'ਚ ਜਿਹੜਾ ਹੈਗਾ 550 ਤੋਂ ਉੱਪਰ ਵੀ ਜਿਹੜੇ ਹੈਗੇ ਆ ਕੇਸ ਇਸ ਵੇਲੇ ਅੱਗਾਂ ਲੱਗਣ ਦੀਆਂ ਘਟਨਾਵਾਂ ਵਾਪਰੀਆਂ, ਪਰਾਲੀ ਦੀ ਆਪਾਂ ਗੱਲ ਕਰ ਰਹੇ ਹਾਂ, ਤੇ ਪੰਜਾਬ ਨਾਲੋਂ ਕਿਤੇ ਅੱਗੇ ਆ। ਮੈਂ ਕਿਸੇ ਭਾਜਪਾਈ ਆਗੂ ਦੇ ਮੂੰਹ ਇਹ ਨਹੀਂ ਗੱਲ ਸੁਣੀ ਕਿ ਜੀ ਯੂਪੀ ਵੀ ਜ਼ਿੰਮੇਵਾਰ ਹੈ। ਯੂਪੀ ਦੀ ਤਾਂ ਕੋਈ ਗੱਲ ਨਹੀਂ ਕਰਦਾ, ਪੰਜਾਬ ਦੀ ਗੱਲ ਕੀਤੀ ਜਾਂਦੀ ਹੈ। ਸੋ ਇਸ ਮਾਮਲੇ ਤੇ ਰਾਜਨੀਤੀ ਕਿਉਂ ਹੁੰਦੀ ਹੈ? ਇਸ ਮਾਮਲੇ ਕਿ ਪੰਜਾਬੀਆਂ ਨੂੰ ਵੀ ਤਕਲੀਫ ਹੈ ਔਰ ਕਿਸਾਨਾਂ ਨੂੰ ਖਾਸ ਤੌਰ ਤੇ ਤਕਲੀਫ ਹੈ। ਮੈਂ ਕਿਸਾਨ ਆਗੂ ਜੀਤ ਸਿੰਘ ਡੱਲੇਵਾਲ ਉਹਨਾਂ ਦੀ ਗੱਲ ਸੁਣ ਰਿਹਾ ਸੀ, ਉਹ ਕਹਿੰਦੇ ਇਸ ਵਾਰ ਤਾਂ ਸਗੋਂ ਸਾਡੇ ਅੱਗਾਂ ਜਿਹੜੀਆਂ ਪਰਾਲੀ ਨੂੰ ਅੱਗਾਂ ਲਾਉਣ ਦੀ ਗੱਲ ਕਰਦੇ ਹਾਂ ਆਪਾਂ, ਘੱਟ ਲੱਗੀਆਂ, ਉਨੀਆਂ ਲੱਗੀਆਂ ਨਹੀਂ, ਬਹੁਤ ਮਾਮੂਲੀ ਕੁਝ ਗਿਣਤੀ ਹੈਗੀ ਜਿਹੜੀ ਅੱਗਾਂ ਲੱਗੀਆਂ ਦੀਆਂ ਘਟਨਾਵਾਂ, ਉਹ ਵੀ ਕਿਸਾਨ ਚਾਹੁੰਦੇ ਨਹੀਂ।
ਹੁਣੇ ਬੋਲਣਾ ਸ਼ੁਰੂ ਕਰ ਦਾਂ?
ਮਜਬੂਰੀ 'ਚ ਕਿਤੇ ਕਿਸਾਨਾਂ ਤੋਂ ਇੱਦਾਂ ਦੀ ਸਥਿਤੀ ਵਾਪਰਦੀ ਆ, ਕਿਸਾਨ ਤਾਂ ਚਾਹੁੰਦੇ ਨਹੀਂ ਇਹੋ ਜਿਹੀ ਗੱਲ।
ਜੀ
ਇਹਦੇ ਬਾਵਜੂਦ ਵੀ ਫਿਰ ਕਿਉਂ ਪੰਜਾਬ ਦੇ ਕਿਸਾਨ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ?
ਜੀ।
ਪੰਜਾਬ ਦਾ ਕਿਸਾਨ ਤਾਂ ਇਹ ਕਹਿ ਰਿਹਾ ਕਿ ਸਾਨੂੰ ਤੁਸੀਂ ਇੰਤਜ਼ਾਮ ਕਰਕੇ ਦਿਓ, ਸਾਡੇ ਲਈ ਮਦਦ ਦਿਓ, ਕੋਈ ਸਾਧਨ ਇਹੋ ਜਿਹੇ ਮੁਹੱਈਆ ਕਰੋ ਤਾਂ ਕਿ ਪ੍ਰਦੂਸ਼ਣ ਤੋਂ ਬਚਿਆ ਜਾ ਸਕੇ।
ਜੀ।
ਸਭ ਤੋਂ ਪਹਿਲਾਂ ਪ੍ਰਦੂਸ਼ਣ ਦੇ ਕਿਸਾਨ ਅੱਗਾਂ ਲਾਉਂਦਾ ਆਪਣੇ ਖੇਤਾਂ 'ਚ ਪਰਾਲੀ ਨੂੰ।
ਜੀ।
ਸਭ ਤੋਂ ਪਹਿਲਾਂ ਅੱਗ ਤਾਂ ਜਿਹੜੀ ਹੈਗੀ ਆ ਉਹਨਾਂ ਦੇ ਘਰ ਜਿਹੜਾ ਪ੍ਰਦੂਸ਼ਣ ਫੈਲਦਾ ਉਹਨਾਂ ਦੇ ਘਰਾਂ ਨੂੰ ਜਾਂਦਾ ਹੈ, ਉਹ ਧੂੰਆਂ ਉਹਨਾਂ ਦੇ ਘਰਾਂ ਨੂੰ ਜਾਂਦਾ, ਦਿੱਲੀ ਤੱਕ ਤਾਂ ਬਾਅਦ ਦੀ ਗੱਲ ਹੈ ਜਾਏਗਾ ਕਿ ਨਹੀਂ ਜਾਏਗਾ। ਸੋ ਇਸ ਮਾਮਲੇ ਤੇ ਰਾਜਨੀਤੀ ਹੋ ਰਹੀ ਹੈ, ਰਾਜਨੀਤੀ ਕਰਨ ਦੀ ਬਜਾਏ ਸਥਿਤੀ ਨੂੰ ਸੰਭਾਲਣ ਦੀ ਲੋੜ ਹੈ।
ਜੀ
ਜਿੱਦਾਂ ਆਪਾਂ ਦੀਵਾਲੀ ਦੀ ਗੱਲ ਕੀਤੀ ਹੈ, ਦੀਵਾਲੀ ਦੇ ਪਟਾਕਿਆਂ ਦੇ ਪ੍ਰਦੂਸ਼ਣ ਦੀ ਕੋਈ ਗੱਲ ਨਹੀਂ ਕਰੇਗਾ, ਪਰਾਲੀ ਦੇ ਉੱਤੇ ਸਾਰੇ ਪੋਲੀਟੀਕਲ ਆਗੂ ਬੋਲਦੇ ਆ।
ਜੀ ਜੀ।
ਰਾਜਨੀਤੀ ਦੀ ਥਾਂ ਦੇਸ਼ ਦੇ ਲੋਕਾਂ ਨੂੰ ਬਚਾਉਣ ਦੀ ਲੋੜ ਹੈ ਔਰ ਸਾਂਝੇ ਤੌਰ ਤੇ ਇਸ ਦਾ ਹੱਲ ਕੱਢੇ ਜਾਣ ਦੀ ਲੋੜ ਹੈ। ਚਾਹੇ ਆਪਾਂ ਕਹੀਏ ਪੰਜਾਬ ਨੂੰ ਦੋਸ਼ੀ ਠਹਿਰਾ ਕੇ ਜਾਂ ਦਿੱਲੀ ਨੂੰ ਦੋਸ਼ੀ ਠਹਿਰਾ ਕੇ, ਇਸ ਮਸਲੇ ਦਾ ਹੱਲ ਨਹੀਂ। ਘੱਟੋ ਘੱਟ ਲੋਕਾਂ ਦੀ ਜ਼ਿੰਦਗੀ ਤੇ ਦੇਖੋ, ਸਾਹ ਲੈਣ ਤੋਂ ਵੱਡੀ ਕੋਈ ਕੀਮਤੀ ਗੱਲ ਹੋ ਨਹੀਂ ਸਕਦੀ। ਮੈਂ ਕਈ ਡਾਕਟਰਾਂ ਨੂੰ ਸੁਣ ਰਿਹਾ ਸੀਗਾ ਕਿ ਕਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਆ ਹੁਣ ਪਟਾਕਿਆਂ ਤੋਂ ਬਾਅਦ, ਜਾਣੀ ਦੀਵਾਲੀ ਤੋਂ ਬਾਅਦ, ਜਿਨ੍ਹਾਂ ਨੂੰ ਸਾਹ ਲੈਣ ਦੀਆਂ ਮੁਸੀਬਤਾਂ ਹੈਗੀਆਂ, ਮੁਸ਼ਕਲਾਂ ਹੈਗੀਆਂ, ਉਹਨਾਂ ਲਈ ਬਿਮਾਰੀਆਂ ਵੱਧ ਗਈਆਂ, ਸਾਹ ਲੈਣਾ ਔਖਾ ਹੋ ਪਿਆ ਔਰ ਕਈ ਹਸਪਤਾਲਾਂ ਜਾ ਕੇ ਆਪਣਾ ਇਲਾਜ ਕਰਵਾ ਰਹੇ ਆ, ਐਡਮਿਟ ਹੋ ਗਏ ਆ।
ਜੀ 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 ਸਰ। ਜੀ
ਇੱਦਾਂ ਦੀ ਸਥਿਤੀ ਵੀ ਬਣੀ ਵੀ ਹੈ। ਇਹ ਸਾਰੇ ਕਰਦੇ ਚੱਲਦਿਆਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ, ਪਰ ਇਹਦੇ ਤੇ ਇੱਕ ਦੂਜੇ ਨੂੰ ਦੋਸ਼ੀ ਠਹਿਰਾਉਣ ਦੀ ਬਜਾਏ ਕੇਂਦਰ ਤੇ ਸੂਬਾ ਸਰਕਾਰਾਂ ਨੂੰ ਸਾਂਝੇ ਤੌਰ ਤੇ ਕੋਈ ਹੱਲ ਜਿਹੜਾ ਕੱਢਣ ਦੀ ਜ਼ਰੂਰਤ ਹੈ।
ਜੀ ਜੀ
ਜੀ।
ਜੀ ਜੀ। ਸਰ, ਪੰਜਾਬ ਦੇ ਵਿੱਚ ਜਿਹੜਾ ਕਿ ਪ੍ਰਦੂਸ਼ਣ ਦਾ ਕਾਰਨ ਪਰਾਲੀ ਵੀ ਮੰਨੀ ਜਾਂਦੀ ਹੈ, ਕੀ ਕਹਿਣਾ ਹੈ ਤੁਹਾਡਾ ਕਿ ਜਿਹੜਾ ਪ੍ਰਦੂਸ਼ਣ ਹੈ ਉਹ ਪਟਾਕਿਆਂ ਕਾਰਨ ਹੋ ਰਿਹਾ ਹੈ ਜਾਂ ਪਰਾਲੀ ਦੇ ਕਾਰਨ?
ਦੇਖੋ, ਜਿੱਦਾਂ ਆਪਾਂ ਗੱਲ ਕੀਤੀ ਹੈ, ਸਿੱਧੇ ਤੌਰ ਤੇ ਪਰਾਲੀ ਲਈ ਦੋਸ਼ੀ ਠਹਿਰਾਉਣਾ ਕਿਸਾਨਾਂ ਨੂੰ ਕਿਸੇ ਤਰੀਕੇ ਨਾਲ ਵੀ ਵਾਜਬ ਨਹੀਂ।
ਜੀ
ਅੱਜ ਦਾ ਪੰਜਾਬ 'ਚ ਬੜੀ ਮੁਸ਼ਕਲ ਨਾਲ, ਜੇ ਆਪਾਂ ਅੰਕੜਿਆਂ ਦੀ ਵੀ ਗੱਲ ਕਰੀਏ, ਅੱਜ ਦੀ ਤਰੀਕ ਜਦੋਂ ਆਪਾਂ ਗੱਲ ਕਰਦੇ ਹਾਂ, ਮੁਸ਼ਕਲ ਨਾਲ 25 ਤੋਂ 30% ਜਿਹੜੀ ਹੈਗੀ ਹੈ ਝੋਨੇ ਦੀ ਫਸਲ ਦੀ ਕਟਾਈ ਹੋਈ ਹੈ, ਤੇ ਉਨੀ ਕੁ ਫਸਲ ਦੀ ਕਟਾਈ ਦੇ ਨਾਲ ਕੀ ਇਹਦਾ ਪ੍ਰਦੂਸ਼ਣ ਦਿੱਲੀ ਤੱਕ ਚੱਲੇਗਾ?
ਬਿਲਕੁਲ। ਜੀ।
ਸਾਰੇ ਦੇਸ਼ 'ਚ ਫੈਲੇਗਾ ਪ੍ਰਦੂਸ਼ਣ। ਸੋ ਇਸ ਤਰ੍ਹਾਂ ਚੱਲਦਿਆਂ ਜਿਹੜਾ ਖਾਮਖਾਹ ਦੀਆਂ ਇਲਜ਼ਾਮ ਤਰਾਸ਼ੀਆਂ, ਕਿਸਾਨ ਇਹ ਚਾਹੁੰਦੇ ਆ ਕਿ ਸਾਡੀ ਮਦਦ ਕਰੀ ਜਾਵੇ, ਅਸੀਂ ਤਾਂ ਪ੍ਰਦੂਸ਼ਣ ਤੋਂ ਬਾਹਰ ਆਉਣਾ ਚਾਹੁੰਦੇ ਹਾਂ। ਖੁਦ ਵੀ ਨਹੀਂ ਚਾਹੁੰਦੇ ਕਿ ਪਰਾਲੀ ਨੂੰ ਅੱਗ ਲਾਈ ਜਾਏ, ਕਿਉਂਕਿ ਪਰਾਲੀ ਨੂੰ ਅੱਗਾਂ ਲੱਗਦੀਆਂ ਤਾਂ ਧਰਤੀ ਦੇ ਜਿਹੜੇ ਕੀਮਤੀ ਤੱਤ ਹੈ ਉਹ ਵੀ ਜਾਇਆ ਜਾਂਦੇ ਆ। ਜੀ।
ਸਰ, ਭਾਜਪਾ ਤੇ ਜਿਹੜੀ ਆਪ ਹੈ ਉਹ ਇੱਕ ਦੂਜੇ ਨੂੰ ਦੋਸ਼ੀ ਠਹਿਰਾ ਰਹੀ ਹੈ ਪ੍ਰਦੂਸ਼ਣ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਪੋਲੀਟੀਕਲ ਇਲਜ਼ਾਮ ਤਰਾਸ਼ੀਆਂ, ਜਦੋਂ ਇੱਕ ਦੂਜੇ ਨੂੰ ਦੋਸ਼ੀ ਠਹਿਰਾਉਣਾ, ਨਾ ਤਾਂ ਹੁਣ ਇਹਦੇ ਨਾਲ ਲੋਕਾਂ ਨੇ ਵੋਟਾਂ ਪਾਉਣੀਆਂ। ਇਹਦੀ ਬਜਾਏ ਸਾਂਝੇ ਤੌਰ ਤੇ ਹੱਲ, ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਹੈ, ਸਾਂਝੇ ਤੌਰ ਤੇ ਹੱਲ ਕੱਢਣ ਦੀ ਜ਼ਰੂਰਤ ਹੈ। ਭਾਜਪਾ ਵਾਲੇ ਜਦੋਂ ਕੁਝ ਸਰਕਾਰਾਂ ਨੂੰ ਛੱਡ ਕੇ ਬਾਕੀ ਪੂਰੇ ਮੁਲਕ 'ਚ ਭਾਜਪਾ ਦਾ ਹੀ ਰਾਜ ਹੈ, ਕੇਂਦਰ 'ਚ ਭਾਜਪਾ ਦਾ, ਯਾਨੀ ਪੂਰੇ ਆਪਾਂ ਦੇਸ਼ ਦੀ ਗੱਲ ਕਰਦੇ ਹਾਂ, ਪੂਰੇ ਦੇਸ਼ 'ਚ ਕੇਂਦਰ ਦਾ ਰਾਜ ਹੈ, ਤਾਂ ਭਾਜਪਾ ਦੀ ਇੱਕ ਵੱਡੀ ਜ਼ਿੰਮੇਵਾਰੀ ਹੈ ਕਿ ਪ੍ਰਦੂਸ਼ਣ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਉਹਦੇ ਬਾਰੇ ਉਪਰਾਲਾ ਕਰਨ ਦੀ ਲੋੜ ਹੈ। ਹੁਣ ਗੁਆਂਢ 'ਚ ਹਰਿਆਣਾ, ਹਰਿਆਣਾ ਵੀ ਪੰਜਾਬ ਨਾਲੋਂ ਤਾਂ ਵਧੇਰੇ ਉੱਥੇ ਅੱਗਾਂ ਲੱਗੀਆਂ, ਯੂਪੀ 'ਚ ਉਸ ਤੋਂ ਵਧੇਰੇ ਅੱਗਾਂ ਲੱਗੀਆਂ। ਹਰਿਆਣਾ ਛੱਡ ਕੇ, ਯੂਪੀ ਛੱਡ ਕੇ ਸਿੱਧਾ ਜਿਹੜਾ ਹੈਗਾ ਆਗੂ ਆ ਕੇਂਦਰ ਦੇ ਪੰਜਾਬ ਤੇ ਆ ਕੇ ਛਾਲ ਮਾਰਦੇ ਆ ਕਿ ਪੰਜਾਬ ਦੀ ਵਜ੍ਹਾ ਕਰਕੇ ਗੜਬੜ ਹੋਈ ਹੈ। ਯਾਨੀ ਇਸ ਤਰ੍ਹਾਂ ਦੋਸ਼ੀ ਠਹਿਰਾਉਣਾ ਕਿਸੇ ਤਰੀਕੇ ਨਾਲ ਵੀ ਵਾਜਬ ਨਹੀਂ ਹੈ। ਪਰ ਇਹ ਸਮੱਸਿਆ ਕੋਈ ਨਵੀਂ ਸਮੱਸਿਆ ਨਹੀਂ ਹੈ, ਇਹ ਸਮੱਸਿਆ ਪੁਰਾਣੀ ਸਮੱਸਿਆ ਹੈ। ਜਦ ਤੱਕ ਹੱਲ ਨਹੀਂ ਲੱਭੋਗੇ, ਕਿਸਾਨਾਂ ਕੋਲੇ ਕੋਈ ਹੱਲ ਨਹੀਂ, ਨਾ ਹੀ ਕਿਸੇ ਸੂਬੇ ਦੀ ਸਰਕਾਰ ਕੋਲੇ ਹੱਲ ਹੈ। ਹੱਲ ਤਾਂ ਕੇਂਦਰ ਦੀਆਂ ਸਰਕਾਰਾਂ ਤੇ ਸੂਬਿਆਂ ਦੀਆਂ ਸਰਕਾਰਾਂ, ਜਿੱਦਾਂ ਡਾਕਟਰ ਬਲਬੀਰ ਨੇ ਕਿਹਾ, ਰਲ ਕੇ ਹੀ ਲੱਭਿਆ ਜਾ ਸਕਦਾ ਹੈ। ਜੀ।
ਜੀ ਸਰ, ਮੇਰਾ ਤੁਹਾਡੇ ਕੋਲ ਇੱਕ ਹੋਰ ਸਵਾਲ ਹੈ ਕਿ ਜਿਹੜਾ ਪ੍ਰਦੂਸ਼ਣ ਹੈ ਪੰਜਾਬ ਦੇ ਵਿੱਚ, ਕਿਸਾਨਾਂ ਦਾ ਕਹਿਣਾ ਹੈ ਕਿ ਉਹਦੇ ਵਿੱਚ ਸਾਡਾ ਕੋਈ ਦੋਸ਼ ਨਹੀਂ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕਿਸਾਨ ਤਾਂ ਸਾਫ਼ ਹੀ ਗੱਲ ਕਹਿ ਰਹੇ ਆ, ਇਕੱਲਾ ਆਪਾਂ ਡੱਲੇਵਾਲ ਦੀ ਗੱਲ ਨਾ ਕਰੀਏ, ਦੂਜੇ ਕਿਸਾਨਾਂ ਆਗੂਆਂ ਦੀ ਗੱਲ ਕਰੀਏ, ਉਹ ਕਹਿ ਰਹੇ ਕਿ ਲਗਾਤਾਰ ਅਸੀਂ ਤਾਂ ਕਦੋਂ ਦੇ ਗੱਲ ਕਹਿ ਰਹੇ ਹਾਂ ਕਿ ਕੇਂਦਰ ਨੇ ਕਿਹਾ ਕਿ ਅਸੀਂ ਇਸ ਮਾਮਲੇ ਤੇ ਕੋਈ ਬੋਨਸ ਦਿਆਂਗੇ, ਸਬਸਿਡੀ ਦਿਆਂਗੇ, ਕੇਂਦਰ ਨੇ ਕੋਈ ਫੈਸਲਾ ਨਹੀਂ ਲਿਆ ਹੁਣ ਤੱਕ। ਹਾਲਾਂਕਿ ਸੁਪਰੀਮ ਕੋਰਟ ਦੇ ਵਿੱਚ ਮਾਮਲਾ ਆਇਆ, ਸੁਪਰੀਮ ਕੋਰਟ ਨੇ ਵੀ ਇਹ ਗੱਲ ਕਹੀ ਕਿ ਘੱਟੋ ਘੱਟ ਸੂਬਿਆਂ ਦੀਆਂ ਜਿਹੜੀਆਂ ਸਰਕਾਰਾਂ ਹੈਗੀਆਂ ਜਾਂ ਕੇਂਦਰ ਹੈ, ਮਿਲ ਕੇ ਕਿਸਾਨਾਂ ਨੂੰ ਕੋਈ ਰਾਹਤ ਦੇਣ। ਪਹਿਲਾਂ ਆਇਆ ਕਿ ਕੁਆਂਟਲ ਦੇ ਹਿਸਾਬ ਨਾਲ, ਏਕੜ ਦੇ ਹਿਸਾਬ ਨਾਲ ਪੈਸਾ ਤੈਅ ਕੀਤਾ ਜਾਏ ਕਿ ਇੰਨਾ ਕੁ ਬੋਨਸ ਦੇ ਰੂਪ 'ਚ, ਰਾਹਤ ਦੇ ਰੂਪ 'ਚ ਕਿਸਾਨਾਂ ਨੂੰ ਦਿੱਤਾ ਜਾਏ, ਤਾਂ ਕਿ ਕਿਸਾਨ ਪਰਾਲੀ ਨੂੰ ਅੱਗ ਲਾਉਣ ਦੀ ਬਜਾਏ ਕੋਈ ਹੋਰ ਉਪਰਾਲਾ ਕਰਨ। ਇਹਦੇ ਬਾਵਜੂਦ ਵੀ ਕੋਈ ਹੱਲ ਨਹੀਂ ਲੱਭਿਆ। ਹਾਲਾਂਕਿ ਇਲਜ਼ਾਮ ਤਰਾਸ਼ੀਆਂ ਬੜੀ ਅਜੀਬ ਕਿਸਮ ਦੀਆਂ ਇਲਜ਼ਾਮ ਤਰਾਸ਼ੀਆਂ ਸਾਹਮਣੇ ਆ ਗਈਆਂ। ਇੱਕ ਮੈਂ ਆਗੂ, ਆਪਾਂ ਕਿਸੇ ਦਾ ਚਲੋ ਨਾਂ ਨਾ ਵੀ ਲਈਏ, ਇੱਕ ਆਗੂ ਮੈਂ ਇਹ ਕਹਿੰਦੇ ਵੀ ਸੁਣਿਆ ਮੀਡੀਆ 'ਚ ਕਿ ਜੀ ਜਾਣ ਬੁੱਝ ਕੇ ਪਰਾਲੀ ਨੂੰ ਅੱਗਾਂ ਲਵਾਈਆਂ ਗਈਆਂ ਤਾਂ ਕਿ ਬਦਨਾਮ ਕੀਤਾ ਜਾ ਸਕੇ ਦਿੱਲੀ ਨੂੰ, ਜਿਹੜੀ ਇਸ ਵੇਲੇ ਦਿੱਲੀ 'ਚ ਭਾਜਪਾ ਦੀ ਸਰਕਾਰ ਹੈ। ਯਾਨੀ ਇਲਜ਼ਾਮ ਤਰਾਸ਼ੀ ਤਾਂ ਲੱਗਦੀ ਹੈ, ਪਰ ਨਿਗਾਰ ਕਿਸ ਕਦਰ ਤੱਕ ਚੱਲਿਆ ਗਿਆ ਕਿ ਅੱਗੇ ਹੀ ਜਾਣ ਬੁੱਝ ਕੇ ਲਵਾਈਆਂ ਜਾ ਰਹੀਆਂ ਤਾਂ ਕਿ ਪ੍ਰਦੂਸ਼ਣ ਫੈਲੇ। ਇਸ ਤਰ੍ਹਾਂ ਦੀ ਇਲਜ਼ਾਮ ਤਰਾਸ਼ੀ ਹੈ। ਲੱਗਦਾ ਕਿ ਦੇਸ਼ ਦੇ ਪਿਆਰ ਨਾਲੋਂ, ਦੇਸ਼ ਦੇ ਲੋਕਾਂ ਨਾਲੋਂ ਇਹਨਾਂ ਨੂੰ ਜਿਹੜਾ ਰਾਜਸੀ ਹਿੱਤ ਕੇ ਲਈ ਇਲਜ਼ਾਮ ਤਰਾਸ਼ੀਆਂ ਉਹ ਕਿਧਰੇ ਵਧੇਰੇ ਪਿਆਰੀਆਂ ਲੱਗਦੀਆਂ। ਜੀ।
ਜੀ ਸਰ। ਸਰ, ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇਸ ਵੇਲੇ ਜਿਹੜਾ ਮਾਮਲਾ ਉਹ ਬਹੁਤ ਭਖਿਆ ਹੋਇਆ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ 'ਚ?
ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਦੇਖੋ ਬਹੁਤ ਵੱਡਾ ਮੁੱਦਾ। ਹੁਣ ਖਾਸ ਤੌਰ ਤੇ ਆਪਾਂ ਜ਼ਿਕਰ ਕਰਦੇ ਹਾਂ, ਇੱਕ ਦਿਨ ਪਹਿਲਾਂ ਬੰਦੀ ਛੋੜ ਦਿਵਸ ਮਨਾਇਆ ਗਿਆ।
ਹਾਂਜੀ,
ਬੰਦੀ ਛੋੜ ਦਿਵਸ ਦੇ ਮੌਕੇ ਤੇ ਵੀ ਅਕਾਲ ਤਖਤ ਦੇ ਜਥੇਦਾਰ ਵੱਲੋਂ, ਸਿੰਘ ਸਾਹਿਬਾਨ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ ਫਿਰ ਇਸ ਗੱਲ ਦੀ ਮੰਗ ਕੀਤੀ ਗਈ ਹੈ ਕੇਂਦਰ ਸਰਕਾਰ ਤੋਂ, ਜਿਹੜੇ ਬੰਦੀ ਸਿੰਘ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ। ਕਿਉਂ ਨਹੀਂ ਰਿਹਾ ਕੀਤਾ ਜਾਂਦਾ? ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਸਮਾਂ ਹੋ ਗਿਆ, ਇਹਦੇ ਬਾਵਜੂਦ ਵੀ ਜਿਹੜਾ ਹੈਗਾ ਉਹਨਾਂ ਨੂੰ ਫੇਰ ਜੇਲ੍ਹਾਂ 'ਚ ਰੱਖਿਆ ਜਾਣਾ ਕਿਧਰੇ ਮਾਨਵਤਾ ਦਾ ਸਿੱਧੇ ਤੌਰ ਤੇ ਘਾਣ ਹੈ। ਇਹਦੇ ਬਾਰੇ ਆਵਾਜ਼ ਤਾਂ ਉੱਠ ਰਹੀ ਹੈ, ਪਰ ਅਜੇ ਤੱਕ ਕੋਈ ਉਪਰਾਲਾ ਜਿਹੜਾ ਨਾ ਤਾਂ ਕੇਂਦਰ ਸਰਕਾਰ ਵੱਲੋਂ ਨਾ ਸੂਬਿਆਂ ਦੀਆਂ ਸਰਕਾਰਾਂ ਵੱਲੋਂ ਇਸ ਮਾਮਲੇ ਤੇ ਕੋਈ ਫੈਸਲਾ ਜਾਂ ਫਤਵਾ ਦਿੱਤਾ ਗਿਆ। ਸਵਾਲ ਇਹ ਹੈ ਕਿ ਕੀ ਕੇਂਦਰ ਦਾ ਵਿਤਕਰਾ ਜਿਹੜਾ ਹੈਗਾ, ਇਹ ਲੱਗਦਾ ਨਹੀਂ ਕਿ ਘੱਟ ਗਿਣਤੀਆਂ ਦੇ ਖਿਲਾਫ ਵਿਤਕਰੇ ਦਾ ਮਾਮਲਾ ਜਿਹੜਾ ਫੇਰ ਇੱਕ ਵਾਰ ਉੱਭਰ ਕੇ ਸਾਹਮਣੇ ਆਇਆ। ਇਸ ਮਾਮਲੇ ਦੇ ਚੱਲਦਿਆਂ ਇੱਕ ਦਿਨ ਪਹਿਲਾਂ ਮੋਹਾਲੀ ਦੇ ਚੰਡੀਗੜ੍ਹ ਦੇ ਬਾਰਡਰ ਤੇ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਲਾ ਕੇ ਬੈਠੇ, ਕੌਮੀ ਇਨਸਾਫ ਮੋਰਚਾ ਜਿਨ੍ਹਾਂ ਨੂੰ ਕਹਿੰਦੇ ਆ, ਕੌਮੀ ਇਨਸਾਫ ਮੋਰਚੇ ਦੇ ਆਗੂਆਂ ਨੇ ਆਪਣੀ ਅਗਵਾਈ ਹੇਠਾਂ ਕੱਲ੍ਹ ਜਿਹੜਾ ਮਾਰਚ ਕੱਢਣ ਦੀ ਕੋਸ਼ਿਸ਼ ਵੀ ਕੀਤੀ, ਪ੍ਰੋਟੈਸਟ ਕਰਨ ਦੀ ਕੋਸ਼ਿਸ਼ ਵੀ ਕੀਤੀ ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰ ਦੇ ਉੱਤੇ, ਪਰ ਪੁਲਿਸ ਨੇ ਉਹਨਾਂ ਨੂੰ ਰੋਕ ਦਿੱਤਾ ਔਰ ਅੱਗੇ ਮਾਰਚ ਨੂੰ ਅੱਗੇ ਨਹੀਂ ਜਾਣ ਦਿੱਤਾ। ਮਾਰਚ ਅੱਗੇ ਜਾਣ ਦੇਣ ਜਾਂ ਨਾ ਜਾਣ ਦੇਣ, ਕਿਉਂਕਿ ਪੁਲਿਸ ਦੀ ਵੱਡੀ ਫੋਰਸ ਹੁੰਦੀ ਹੈ, ਰੋਕ ਲੈਂਦੇ ਆ। ਪਰ ਮੁੱਦਾ ਬਹੁਤ ਵੱਡਾ, ਇਸ ਵੱਡੇ ਮੁੱਦੇ ਦੇ ਉੱਤੇ ਕੌਮੀ ਪੱਧਰ ਤੇ ਸਵਾਲ ਜਦੋਂ ਉੱਠਦੇ ਆ ਤਾਂ ਉਹਦਾ ਜਵਾਬਦੇਹੀ ਤਾਂ ਤੈਅ ਹੋਣੀ ਚਾਹੀਦੀ ਹੈ ਨਾ। ਆਪਾਂ ਪਿਛਲੇ ਦਿਨਾਂ 'ਚ ਲਗਾਤਾਰ ਇਹਨਾਂ ਮੁੱਦਿਆਂ ਤੇ ਗੱਲ ਕਰਦੇ ਹਾਂ, ਪਰ ਸਤਿੰਦਰਪਾਲ ਦੀ ਰਿਹਾਈ ਦੀ ਗੱਲ, ਉਹਨੂੰ ਜੇਲ੍ਹ ਚੋਂ ਬਾਹਰ ਲਿਆਉਣ ਦੀ ਗੱਲ ਹੈ, ਇੱਦਾਂ ਹੀ ਫਾਂਸੀ ਦੀ ਸਜ਼ਾ ਦਾ ਮਾਮਲਾ ਹੈਗਾ, ਭਾਈ ਰਾਜੋਆਣਾ ਦਾ ਮਾਮਲਾ ਹੈ, ਉਸ ਮਾਮਲੇ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਸੋ ਇਹ ਇਸ਼ੂ ਬਹੁਤ ਵੱਡੇ ਆ, ਪਰ ਜਦ ਤੱਕ ਕੇਂਦਰ ਇਹਨਾਂ ਮੁੱਦਿਆਂ ਤੇ ਕੋਈ ਫੈਸਲੇ ਨਹੀਂ ਲਏਗਾ, ਦੂਜੇ ਤਾਂ ਜਿਹੜੇ ਸਿੰਘ ਸਭਾਵਾਂ ਕਹਿ ਲਈਏ, ਅਕਾਲ ਤਖਤ ਦੇ ਜਥੇਦਾਰ ਹੈ, ਆਵਾਜ਼ ਜ਼ਰੂਰ ਬੁਲੰਦ ਕਰ ਰਹੇ ਆ, ਪਰ ਸੁਣਵਾਈ ਅਜੇ ਕੇਂਦਰ ਵੱਲੋਂ ਕਿਧਰੇ ਹੁੰਦੀ ਨਜ਼ਰ ਨਹੀਂ ਆ ਰਹੀ। ਜੀ।
ਸਰ, ਮੇਰਾ ਇੱਕ ਹੋਰ ਤੁਹਾਡੇ ਕੋਲੋਂ ਸਵਾਲ ਜਿਹੜਾ ਕਿ ਬੜਾ ਜ਼ਰੂਰੀ ਹੈ, ਉਹ ਇਹ ਹੈ ਕਿ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਸਰੋਪਾ ਲੈਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ, ਉਹ ਮਾਮਲਾ ਵੀ ਇਸ ਵੇਲੇ ਬਹੁਤ ਭਖਿਆ ਹੈ। ਕੀ ਕਹਿਣਾ ਸਰ ਇਸ ਬਾਰੇ ਤੁਹਾਡਾ?
ਦੇਖੋ, ਜਦੋਂ ਅਕਾਲ ਤਖਤ ਦੇ ਜਿਹੜੇ ਮੌਜੂਦਾ ਜਥੇਦਾਰ ਹੈ, ਕਾਰਜਕਾਰੀ ਜਥੇਦਾਰ ਨੇ ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਹਨਾਂ ਦੀ ਨਿਯੁਕਤੀ ਨੂੰ ਲੈ ਕੇ ਕਿ ਜਿਸ ਕਦਰ ਨਿਯੁਕਤੀ ਕੀਤੀ ਗਈ, ਕਈ ਜਥੇਬੰਦੀਆਂ ਵੱਲੋਂ ਸਵਾਲ ਉਠਾਏ ਗਏ, ਸਿੰਘ ਸਭਾਵਾਂ ਵੱਲੋਂ, ਪੰਥਕ ਜਥੇਬੰਦੀਆਂ ਵੱਲੋਂ ਕਿ ਢੰਗ ਤਰੀਕਾ ਸਹੀ ਨਹੀਂ ਹੈ ਨਿਯੁਕਤੀ ਦਾ।
ਜੀ,
ਬਹੁਤ ਸਾਰਿਆਂ ਨੇ ਬਾਅਦ ਚ ਪ੍ਰਵਾਨ ਕਰ ਲਿਆ। ਜਥੇਦਾਰ ਗੜਗੱਜ ਇਸ ਵੇਲੇ ਪੂਰੀ ਤਰ੍ਹਾਂ ਸਰਗਰਮ ਨੇ, ਵੱਖ-ਵੱਖ ਗੁਰਦੁਆਰਾ ਸਾਹਿਬਾਂ 'ਚ, ਵੱਖ-ਵੱਖ ਧਾਰਮਿਕ ਸਮਾਗਮਾਂ 'ਚ ਜਾ ਵੀ ਰਹੇ ਹੈ। ਪਰ ਜਿਸ ਮੁੱਦੇ ਦਾ ਤੁਸੀਂ ਗੱਲ ਕਰ ਰਹੇ ਹੋ, ਮਾਮਲਾ ਵੀ ਬੜਾ ਅਹਿਮ ਸੀ। ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਜਦੋਂ ਬੰਦੀ ਛੋੜ ਦਿਵਸ ਮਨਾਇਆ ਗਿਆ ਤਾਂ ਇੱਕ ਰਵਾਇਤੀ ਮੌਕਾ ਹੁੰਦਾ ਹੈ ਕਿ ਹਰ ਮੌਕੇ ਦੇ ਉੱਤੇ ਜਿਹੜਾ ਜਦੋਂ ਦਿਨ ਆਉਂਦਾ ਤਾਂ ਜਿਹੜੇ ਨਿਹੰਗ ਸਿੰਘ ਦੀਆਂ ਜਥੇਬੰਦੀਆਂ, ਉਹਨਾਂ ਦਾ ਮਾਣ ਸਨਮਾਨ ਅਕਾਲ ਤਖਤ ਦੇ ਜਥੇਦਾਰ ਵੱਲੋਂ ਕੀਤਾ ਜਾਂਦਾ ਹੈ। ਪਰ ਨਿਹੰਗ ਜਥੇਬੰਦੀਆਂ ਨੇ ਇਨਕਾਰ ਕਰਤਾ ਕਿ ਅਸੀਂ ਇਹ ਜਥੇਦਾਰ ਦੀ ਨਿਯੁਕਤੀ ਨੂੰ ਪ੍ਰਵਾਨ ਨਹੀਂ ਕਰਦੇ ਤੇ ਇਹਨਾਂ ਦੇ ਹੱਥੋਂ ਕੋਈ ਮਾਨ ਸਨਮਾਨ ਜਾਂ ਸਰੋਪਾ ਅਸੀਂ ਨਹੀਂ ਲਵਾਂਗੇ। ਫਿਰ ਇਹਦਾ ਹੱਲ ਕੀ ਕੱਢਿਆ ਗਿਆ ਕਿ ਗਿਆਨੀ ਰਘਬੀਰ ਸਿੰਘ, ਜਿਹੜੇ ਕਿ ਇਸ ਵੇਲੇ ਹੈੱਡ ਗ੍ਰੰਥੀ ਨੇ, ਪਹਿਲਾਂ ਪਿਛਲੇ ਸਮੇਂ ਤੋਂ ਸਿੰਘ ਸਾਹਿਬਾਨ ਵੀ ਰਹੇ ਆ, ਉਹਨਾਂ ਵੱਲੋਂ ਹੀ ਇਹ ਜ਼ਿੰਮੇਵਾਰੀ ਨਿਭਾਈ ਗਈ। ਸੋ ਅਜੇ ਵੀ ਕਿਧਰੇ ਕੁਝ ਜਥੇਬੰਦੀਆਂ ਅਜਿਹੀਆਂ ਜਿਹੜੀਆਂ ਜਥੇਦਾਰ ਗੜਗੱਜ ਦੇ ਜਥੇਦਾਰ ਬਣਨ ਦੇ ਉੱਤੇ ਸਵਾਲ ਉਠਾ ਰਹੀਆਂ ਜੀ।
ਸਰ, ਤਰਨਤਾਰਨ ਵਿਧਾਨ ਸਭਾ ਦੀਆਂ ਚੋਣਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਇਸ ਵੇਲੇ ਜੇ ਆਪਾਂ ਪੋਲੀਟੀਕਲ ਸਥਿਤੀ ਦੀ ਗੱਲ ਕਰੀਏ ਤਾਂ ਪੰਜਾਬ ਦੇ ਅੰਦਰ ਸਭ ਤੋਂ ਵੱਡਾ ਮਾਮਲਾ ਤਰਨਤਾਰਨ ਵਿਧਾਨ ਸਭਾ ਦੀਆਂ ਚੋਣਾਂ, ਉਪ ਚੋਣ ਦੀ ਆਪਾਂ ਗੱਲ ਕਰਦੇ ਹਾਂ ਉੱਥੇ, ਕਿਉਂਕਿ ਆਪ ਦੇ ਜਿਹੜੇ ਵਿਧਾਇਕ ਸੀ ਉਹਨਾਂ ਦੀ ਅਨਫੋਰਚੂਨੇਟਲੀ ਡੈਥ ਹੋ ਗਈ, ਉਸ ਤੋਂ ਬਾਅਦ ਉਹ ਸੀਟ ਖਾਲੀ ਹੋਈ। ਤਾਂ ਹੁਣ ਜਿਹੜੇ ਉੱਥੇ ਪੋਲੀਟੀਕਲ ਪਾਰਟੀਆਂ ਨੇ, ਜਿੱਦਾਂ ਚੋਣ ਕਮਿਸ਼ਨ ਨੇ ਪ੍ਰੋਗਰਾਮ ਤੈਅ ਕੀਤਾ, ਸਾਰਿਆਂ ਵੱਲੋਂ ਮੈਦਾਨ 'ਚ ਆ ਗਏ ਹੈ। ਚਾਹੇ ਉੱਥੇ akalidal ਦੀ ਗੱਲ ਕਰ ਲਈਏ, ਭਾਜਪਾ ਦੀ ਗੱਲ ਕਰ ਲਈਏ, ਆਪ ਵਾਲਿਆਂ ਦੀ ਗੱਲ ਕਰ ਲਈਏ, congress ਦੀ ਗੱਲ ਕਰ ਲਈਏ, ਸਾਰਿਆਂ ਧਿਰਾਂ ਵੱਲੋਂ ਇੱਦਾਂ ਹੀ ਭਾਈ ਅੰਮ੍ਰਿਤਪਾਲ ਉਹਨਾਂ ਦੇ ਉਮੀਦਵਾਰ ਵੀ। ਹੁਣ ਤੱਕ ਉਮੀਦਵਾਰਾਂ ਦਾ ਸਿਲਸਿਲਾ ਤਾਂ ਜਿਹੜਾ ਹੈਗਾ ਮੁਕੰਮਲ ਹੋ ਗਿਆ। ਹੁਣ ਤਾਂ 11 ਨਵੰਬਰ ਨੂੰ ਵੋਟਾਂ ਦਾ ਇੰਤਜ਼ਾਰ ਤੇ 14 ਨਵੰਬਰ ਨੂੰ ਆਉਣਗੇ ਨਤੀਜੇ। ਇਸ ਤੋਂ ਪਹਿਲਾਂ ਸਥਿਤੀ ਇਹ ਹੈ ਕਿ ਵੱਖ-ਵੱਖ ਪੋਲੀਟੀਕਲ ਪਾਰਟੀਆਂ ਕਿਸ ਕਦਰ ਜਿਹੜੇ ਕੈਂਪੇਨ ਚਲਾਉਣਗੀਆਂ, ਮੁਹਿੰਮ ਚਲਾਉਣਗੀਆਂ, ਉਹਦੇ ਤੇ ਨਿਰਭਰ ਕਰਦਾ। ਸਾਰੀਆਂ ਪਾਰਟੀਆਂ ਆਪਣੇ ਆਪਣੇ ਢੰਗ ਨਾਲ ਮੈਦਾਨ 'ਚ ਕੁੱਦੀਆਂ ਵੀ। ਖਾਸ ਤੌਰ ਤੇ ਆਪਾਂ ਜੇ ਗੱਲ ਕਰਦੇ ਪੰਜਾਬ ਦੀ ਮੁੱਖ ਹਾਕਮ ਧਿਰ aamadmiparty, ਉਹਨਾਂ ਲਈ ਬਹੁਤ ਵੱਡੀ ਚੁਣੌਤੀ ਬਣੀ ਵੀ ਹੈ, ਕਿਉਂਕਿ ਪਹਿਲਾਂ ਵੀ ਸੀਟ ਉਹਨਾਂ ਕੋਲ ਸੀ, ਹੁਣ ਸਰਕਾਰ ਉਹਨਾਂ ਕੋਲ ਹੈ। ਮੈਂ ਹਮੇਸ਼ਾ ਦੇਖਦਾ ਜਾਂ ਸੁਣਦਾ ਮੁੱਖ ਮੰਤਰੀ bhagwantmann ਲਗਾਤਾਰ ਇਹ ਗੱਲ ਕਹਿੰਦੇ ਆ ਕਿ ਸਾਨੂੰ ਇਸ ਗੱਲ ਨਾਲ ਫਰਕ ਨਹੀਂ ਪਏਗਾ ਕਿ ਤਰਨਤਾਰਨ ਦੀ ਸੀਟ ਜਿੱਤਦੇ ਜਾਂ ਨਹੀਂ ਜਿੱਤਦੇ, ਪਰ ਹਾਂ, ਉਹ ਇੰਨੀ ਗੱਲ ਜ਼ਰੂਰ ਕਹਿੰਦੇ ਆ ਕਿ ਜੇ ਤਰਨਤਾਰਨ ਦੇ ਲੋਕ ਆਪ ਦੇ ਹੱਕ 'ਚ ਫਤਵਾ ਦੇਣਗੇ ਤਾਂ ਜਿਹੜਾ ਸਾਲ ਡੇਢ ਸਾਲ ਦਾ ਸਮਾਂ ਬਚਿਆ, ਅਸੀਂ ਵੀ ਤਰਨਤਾਰਨ ਦੇ ਵਿਕਾਸ 'ਚ ਕਸਰ ਨਹੀਂ ਛੱਡਾਂਗੇ। ਦੂਜੇ ਪਾਸੇ ਦੂਜੀਆਂ ਵਿਰੋਧੀ ਪਾਰਟੀਆਂ, ਉਹਨਾਂ ਦਾ ਆਪਣਾ ਲੌਜਿਕ, ਆਪਣੀਆਂ ਦਲੀਲਾਂ। congress ਕਹਿੰਦੀ ਹੈ ਕਿ ਜਿਹੜੀ 27 ਦੀ ਜਨਰਲ ਜਿਹੜੀ ਵਿਧਾਨ ਸਭਾ ਦੀ ਚੋਣ ਆ ਰਹੀ ਹੈ, ਜੇ ਕਹਿੰਦੇ ਤਰਨਤਾਰਨ ਦੀ ਸੀਟ ਸਾਡੀ ਝੋਲੀ 'ਚ ਪਏਗੀ ਤਾਂ ਤਰਨਤਾਰਨ ਦੇ ਲੋਕਾਂ ਦਾ ਫਤਵਾ ਪੰਜਾਬ ਦੇ ਲੋਕਾਂ ਦੇ ਫਤਵੇ ਦੇ ਤੌਰ ਤੇ ਮੰਨਿਆ ਜਾਏਗਾ ਕਿ 27 ਦੀ ਜਿਹੜੀ ਵਿਧਾਨ ਸਭਾ ਦੀ ਚੋਣ ਹੈ, congress ਸੱਤਾ 'ਚ ਆ ਸਕਦੀ ਹੈ। ਭਾਈ ਅੰਮ੍ਰਿਤਪਾਲ ਦੇ ਹਮਾਇਤੀ ਤੇ ਉਹਨਾਂ ਨਾਲ ਜਿਹੜੀਆਂ ਜੁੜੀਆਂ ਹੋਈਆਂ ਧਿਰਾਂ, ਉਹਨਾਂ ਵੱਲੋਂ ਜਿਹੜਾ ਆਪਣਾ ਪੰਥਕ ਉਮੀਦਵਾਰ ਖੜ੍ਹਾ ਕੀਤਾ ਗਿਆ, ਉਹਦੀ ਵੀ ਕਾਫੀ ਆਵਾਜ਼ ਬੁਲੰਦੀ ਦੇ ਨਾਲ ਅੱਗੇ ਵਧ ਰਹੀ ਹੈ। ਪੰਥਕ ਧਿਰਾਂ ਦਾ ਦਾਅਵਾ ਇਹ ਕਰ ਰਹੀਆਂ ਕਿ ਜੀ ਇਸ ਵੇਲੇ
ਸਰ, ਸਾਬਕਾ DGP ਜਿਹੜੇ ਹੈਗੇ ਆ, ਉਹਨਾਂ ਦੇ ਉੱਪਰ ਉਹਨਾਂ ਦੇ ਬੇਟੇ ਦੇ ਮੌਤ ਦੇ ਆਰੋਪ ਲੱਗੇ ਹੋਏ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਆਪਾਂ ਪਹਿਲਾਂ ਵੀ ਇਸ ਮਾਮਲੇ ਦਾ ਜ਼ਿਕਰ ਕਰਦੇ ਹਾਂ। ਪਹਿਲਾਂ ਤਾਂ ਜਾਤੀ ਮਾਮਲਾ ਹੈ। ਇਸ ਮਾਮਲੇ 'ਚ ਜਿਹੜਾ ਸਾਬਕਾ DGP ਮੁਹੰਮਦ ਮੁਸਤਫਾ, ਉਹਦਾ ਬੇਟਾ ਸੁਸਾਈਡ ਕਰ ਗਿਆ। ਉਸ ਤੋਂ ਪਹਿਲਾਂ ਉਸਨੇ ਜਿਹੜੀ ਵੀਡੀਓ ਬਣਾਈ, ਮੀਡੀਆ 'ਚ ਆਇਆ, ਉਹਨੇ ਆਪਣੇ ਸਾਰੇ ਪਰਿਵਾਰ ਦੇ ਉੱਪਰ ਦੋਸ਼ ਲਾਤੇ। ਉਹਦੇ ਪਿਤਾ ਜਿਹੜੇ DGP ਜਿਨ੍ਹਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਮੁਹੰਮਦ ਮੁਸਤਫਾ, ਉਹਨਾਂ ਦੀ ਮਾਤਾ ਬੇਟੀ ਦੀ ਜਿਹੜਾ ਸੁਸਾਈਡ ਕਰ ਗਿਆ ਰਜ਼ੀਆ ਸੁਲਤਾਨਾ, ਉਸ ਬੇਟੇ ਦੀ ਪਤਨੀ, ਉਸ ਬੇਟੇ ਦੀ ਭੈਣ ਜਿਹੜੀ ਹੈਗੀ ਆ, ਉਹਨਾਂ ਸਾਰਿਆਂ ਦੇ ਉੱਤੇ ਜ਼ਿਆਦਤੀਆਂ ਦੇ ਐਲੀਗੇਸ਼ਨ ਲਗਾਏ ਆ। ਉਹ ਤੋਂ ਬਾਅਦ ਮੁਹੰਮਦ ਮੁਸਤਫਾ ਲਈ ਕਾਫੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਨੂੰ। FIR ਤਾਂ ਦਰਜ ਹੋਈ ਆ ਪਰਿਵਾਰ ਦੇ ਉੱਪਰ, ਪਰ FIR ਦੇ ਨਾਲ ਨਾਲ ਸਮਾਜਿਕ ਤੌਰ ਤੇ ਵੀ ਇੱਕ ਸਾਬਕਾ DGP ਦਾ ਰੁਤਬਾ ਹੁੰਦਾ, ਉਸ ਨੂੰ ਬੜੀ ਵੱਡੀ ਢਾਹ ਲੱਗਦੀ ਨਜ਼ਰ ਆ ਰਹੀ ਹੈ। ਹੁਣ ਮੈਂ ਦੇਖ ਰਿਹਾ ਕਿ ਸਾਬਕਾ DGP ਲਗਾਤਾਰ ਵੱਖ-ਵੱਖ ਚੈਨਲਾਂ ਤੇ ਜਾ ਕੇ ਆਪਣੀ ਸਥਿਤੀ ਸਪਸ਼ਟ ਕਰ ਰਹੇ ਆ। ਚੈਨਲਾਂ ਵਾਲੇ ਵੀ ਲਗਾਤਾਰ ਇੰਟਰਵਿਊ ਲੈ ਰਹੇ ਆ। ਜੇ ਮੈਂ ਕਹਾਂ ਕਿ ਇਹਨਾਂ ਦਿਨਾਂ 'ਚ ਸਭ ਤੋਂ ਵੱਧ ਚੈਨਲਾਂ ਤੇ ਕੀ ਦਿਖਾਇਆ ਜਾ ਰਿਹਾ ਹੈ? ਮੁਹੰਮਦ ਮੁਸਤਫਾ ਦੀ ਇੰਟਰਵਿਊ। ਪਹਿਲਾਂ ਤਾਂ ਉਸਦੇ ਬੇਟੇ ਦੀ ਜਿਹੜੀ ਵੀਡੀਓ ਸੀ ਉਹ ਚੰਗੀ ਵਾਇਰਲ ਹੋਈ, ਉਹਤੇ ਚੰਗੀਆਂ ਟਿੱਪਣੀਆਂ ਹੋਈਆਂ, ਮੁਹੰਮਦ ਮੁਸਤਫਾ ਤੇ ਐਲੀਗੇਸ਼ਨ ਲੱਗੇ, ਦੋਸ਼ ਲੱਗੇ। ਤੇ ਹੁਣ ਜਿਹੜਾ ਹੈਗਾ ਉਹਦੇ ਜਵਾਬ 'ਚ ਸਾਰੇ ਚੈਨਲਾਂ ਦੇ ਉੱਪਰ, ਕੋਈ ਚੈਨਲ ਦੇ ਪਿੱਛੇ ਨਹੀਂ ਰਹਿਣਾ ਚਾਹੁੰਦਾ ਮੁਹੰਮਦ ਮੁਸਤਫਾ ਦੇ ਨਾਲ ਇੰਟਰਵਿਊ ਕਰਨ 'ਚ। ਇੱਕ ਚੈਨਲ, ਦੂਜਾ ਚੈਨਲ, ਤੀਜਾ ਚੈਨਲ। ਤੇ ਮੁਹੰਮਦ ਮੁਸਤਫਾ ਲਈ ਕਿੱਡੀ ਵੱਡੀ ਮੁਸ਼ਕਲ ਦੇਖੋ, ਅਗਾਂਹ ਜਾਂਚ ਹੋਏਗੀ, FIR ਦਰਜ ਹੋਈ, ਉਹਦੇ 'ਚ ਕੀ ਸਾਹਮਣੇ ਆਉਂਦਾ, ਕੀ ਨਹੀਂ ਆਉਂਦਾ, ਉਹ ਤਾਂ ਜਾਂਚ ਏਜੰਸੀਆਂ ਨੇ ਦੇਖਣਾ। ਇੱਕ ਪਿਤਾ ਦੀ ਤੇ ਜਿਹੜੀ ਬੇਟੇ ਦੀ ਰਿਸ਼ਤੇ ਦੀ ਗੱਲ ਆਪਾਂ ਕਰਦੇ ਹਾਂ, ਸਮਾਜਿਕ ਜਿਹੜਾ ਰੁਤਬਾ ਹੁੰਦਾ, ਕਿੰਨੀ ਵੱਡੀ ਤਕਲੀਫ ਹੋਏਗੀ ਮੁਹੰਮਦ ਮੁਸਤਫਾ ਨੂੰ ਵੀ, ਉਹ ਤਕਲੀਫ ਚੋਂ ਨਿਕਲ ਰਿਹਾ। ਕਹਿੰਦੇ ਵੀ ਇਸ ਗੱਲ ਦਾ ਜ਼ਿਕਰ ਵੀ ਕਰਦੇ ਆ ਕਿ ਜੋ ਬੇਟੇ ਨੇ ਦੋਸ਼ ਲਾਏ ਆ ਉਹਨਾਂ ਦਾ ਜਵਾਬ ਦੇਣਾ ਪੈ ਰਿਹਾ ਆਪਣੇ ਬੇਟੇ ਬਾਰੇ। ਉਹਨਾਂ ਵੱਲੋਂ ਲਗਾਤਾਰ ਚੈਨਲਾਂ ਤੇ ਕਿਹਾ ਜਾ ਰਿਹਾ ਕਿ ਉਹ ਨਸ਼ਈ ਸੀ, ਮੈਂ ਉਹਨੂੰ ਸਕੂਲ 'ਚ ਪੜ੍ਹਾਉਣ ਦੀ ਕੋਸ਼ਿਸ਼ ਕੀਤੀ, ਮੈਂ ਉਹਨੂੰ ਕਾਲਜ 'ਚ ਪੜ੍ਹਾਉਣ ਦੀ ਕੋਸ਼ਿਸ਼ ਕੀਤੀ, ਵੱਖ-ਵੱਖ ਇੰਤਜ਼ਾਮ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ, ਲੜ ਕੇ ਚਲੇ ਜਾਂਦੇ ਸੀ। ਉਹ ਕਹਿੰਦੇ ਆਪਣੀ ਪਤਨੀ ਨਾਲ ਵੀ ਬਦਸਲੂਕੀ ਕਰਦਾ ਸੀ, ਪਰਿਵਾਰ ਨਾਲ ਬਦਸਲੂਕੀ ਕਰਦਾ ਸੀ, ਕਈ ਵਾਰੀ ਪੁਲਿਸ ਵਾਲੇ ਫੜ ਕੇ ਲੈ ਕੇ ਫੇਰ ਛਡਾਉਂਦੇ ਰਹੇ। ਇਹੋ ਜਿਹੀਆਂ ਗੱਲਾਂ ਜਿਹਦਾ ਨਾ ਤਾਂ ਕੋਈ ਪੰਜਾਬ ਦੇ ਲੋਕਾਂ ਨਾਲ ਸੰਬੰਧ ਹੈ, ਨਾ ਹੀ ਦੇਸ਼ ਨਾਲ ਸੰਬੰਧ ਹੈ।
ਜੀ ਜੀ ਸਰ।
ਇੱਕ ਪਰਿਵਾਰ ਦਾ ਮਾਮਲਾ ਜ਼ਰੂਰ ਹੈ, ਪਰ ਕਿਉਂਕਿ ਮਾਮਲਾ ਜਦੋਂ ਮੀਡੀਆ 'ਚ ਆ ਜਾਂਦਾ ਫਿਰ ਪਰਿਵਾਰ ਦਾ ਨਹੀਂ ਰਹਿ ਜਾਂਦਾ, ਸਾਰੇ ਸੂਬੇ ਦੇ ਲੋਕਾਂ ਦਾ ਮਾਮਲਾ ਬਣਿਆ ਵਾ। ਇਹ ਗੱਲ ਮੈਂ ਜ਼ਰੂਰ ਪਹਿਲਾਂ ਵੀ ਆਪਾਂ ਇਸ ਮੁੱਦੇ ਤੇ ਗੱਲ ਕਰਦੇ ਹਾਂ। ਇਸ ਮਾਮਲੇ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈ, ਇੱਕ ਸਬਕ ਸਿੱਖਣ ਵਾਲੀ ਗੱਲ ਹੈ ਕਿ ਪਰਿਵਾਰ, ਗਲਤੀ ਉਹਦੀ ਕਿਸੇ ਦੀ ਹੋਵੇ, ਪਰਿਵਾਰ ਜਦੋਂ ਆਪਣੇ ਤੌਰ ਤੇ ਸਥਿਤੀ ਨੂੰ ਨਹੀਂ ਸੰਭਾਲਦਾ ਤਾਂ ਕਿਸ ਕਦਰ ਪਰਿਵਾਰ ਦਾ ਖਿਲਵਾੜ ਹੁੰਦਾ, ਕਿਸ ਤਰ੍ਹਾਂ ਤਬਾਹ ਹੁੰਦਾ ਹੈ। ਮੁਹੰਮਦ ਮੁਸਤਫਾ ਚਾਹੇ ਜੋ ਮਰਜ਼ੀ ਦਲੀਲ ਦੇਣ, ਉਹਦੇ ਬੇਟੇ ਨੇ ਜੋ ਮਰਜ਼ੀ ਐਲੀਗੇਸ਼ਨ ਲਾਏ ਹੋਣ, ਆਪਾਂ ਉਹਨਾਂ ਐਲੀਗੇਸ਼ਨਾਂ ਨਹੀਂ ਜਾਂਦੇ, ਜਵਾਬ ਪ੍ਰਤੀ ਜਵਾਬਾਂ 'ਚ ਨਹੀਂ ਜਾਂਦੇ। ਜੋ ਸਾਹਮਣੇ ਇਹ ਗੱਲ ਜ਼ਰੂਰ ਹੈ ਕਿ ਇੱਕ ਪਰਿਵਾਰ ਇਹ ਸਾਰੇ ਕਰਦੇ ਚੱਲਦੇ ਆ, ਜਿੱਦਾਂ ਇੱਕ ਰੁਤਬਾ ਉਸ ਪਰਿਵਾਰ ਦਾ ਤਬਾਹ ਹੋ ਗਿਆ, ਘੱਟੋ ਘੱਟ ਇੱਕ ਸਬਕ ਜ਼ਰੂਰ ਹੈ ਚਾਹੇ ਦੇਸ਼ ਹੈ, ਚਾਹੇ ਸੂਬਾ ਹੈ, ਚਾਹੇ ਪਰਿਵਾਰ ਹੈ, ਜਦੋਂ ਪਰਿਵਾਰਾਂ ਦੇ ਮੁਖੀ ਨਹੀਂ ਸੰਭਾਲਦੇ ਤਾਂ ਕਿਹੋ ਜਿਹੀ ਸਥਿਤੀ 'ਚ ਲੰਘਣਾ ਪੈਂਦਾ। ਮੀਡੀਆ ਦੀ ਤਾਂ ਜ਼ਿੰਮੇਵਾਰੀ ਹੈ, ਮੀਡੀਆ ਨੇ ਤਾਂ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੁੰਦੀ ਹੈ। ਇਸੇ ਕਰਕੇ ਉਹਨਾਂ ਨੂੰ ਇੰਟਰਵਿਊ ਦਾ ਇੱਕ ਹੋਰ ਮੌਕਾ ਮੁਹੰਮਦ ਮੁਸਤਫਾ ਨਾਲ ਇਹਨਾਂ ਦਿਨਾਂ 'ਚ ਮੈਂ ਦੇਖ ਰਿਹਾ ਲਗਾਤਾਰ ਮਿਲਿਆ ਹੋਇਆ ਜੀ।
ਜੀ ਸਰ, ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਸੀਂ ਸਾਡੇ ਨਾਲ ਜੁੜੇ ਹੋ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗੀ। ਤੁਸੀਂ ਬਹੁਤ ਵਧੀਆ ਜਾਣਕਾਰੀ ਸਾਂਝੀ ਕੀਤੀ ਹੈ ਸਾਡੇ ਦਰਸ਼ਕਾਂ ਨਾਲ।
ਮਿਹਰਬਾਨੀ।
ਜੀ ਸਰ, ਮੈਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਨਾ ਚਾਹੂੰਗੀ ਜਿਹੜੇ ਅਖੀਰ ਤੱਕ ਸਾਡੇ ਨਾਲ ਜੁੜੇ ਰਹੇ ਨੇ। ਅਸੀਂ ਫਿਰ ਕੱਲ੍ਹ ਹਾਜ਼ਰ ਹੋਵਾਂਗੇ ਨਵੇਂ ਪ੍ਰੋਗਰਾਮ ਨੂੰ ਲੈ ਕੇ। ਧੰਨਵਾਦ।